ਮਾਰਚ ਤੋਂ ਬਦਲ ਜਾਣਗੇ ਇਹ ਸਾਰੇ ਨਿਯਮ, ਤੁਹਾਡੀ ਜੇਬ ਤੇ ਹੋਵੇਗਾ ਸਿੱਧਾ ਅਸਰ। ਐਲਪੀਜੀ, ਫਾਸਟੈਗ ਤੋਂ ਲੈ ਕੇ ਬੈਂਕ ਵਰਗੀਆਂ ਹਰ ਚੀਜ਼ਾਂ ਦੇ ਵਿੱਚ ਹੋਣ ਜਾ ਰਿਹਾ ਇਹ ਵੱਡਾ ਬਦਲਾਅ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਐਲਪੀਜੀ ਪ੍ਰਾਈਸਿਸ, ਯਾਨੀ ਐਲਪੀਜੀ ਦੀਆਂ ਕੀਮਤਾਂ ਦੀ। ਸਰਕਾਰ ਦੇ ਵੱਲੋਂ ਹਰ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਐਲਪੀਜੀ ਦੀ ਕੀਮਤ ਦੀ ਸਮੀਖਿਆ ਕੀਤੀ ਜਾਂਦੀ ਹੈ ਤੇ ਨਵੀਆਂ ਕੀਮਤਾਂ ਜਾਰੀ ਕੀਤੀਆਂ ਜਾਂਦੀਆਂ ਨੇ। ਦੱਸ ਦਈਏ ਕਿ ਫਰਵਰੀ ਦੀ ਸ਼ੁਰੂਆਤ ਦੇ ਵਿੱਚ ਵੀ ਐਲਪੀਜੀ ਦੀ ਕੀਮਤ ਪਹਿਲਾਂ ਵਾਂਗ ਹੀ ਰੱਖੀ ਗਈ ਸੀ। ਹੁਣ ਆ ਜਾਂਦੇ ਹਾਂ ਫਾਸਟੈਗ ਦੇ ਉੱਪਰ। FASTag National Highway Authorities of India N H A I ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ। ਅਜਿਹੇ ਦੇ ਵਿੱਚ ਜਾਣਨਾ ਜ਼ਰੂਰੀ ਹੈ ਕਿ ਫਾਸਟੈਗ ਦੀ ਕੇ ਵਾਈ ਸੀ ਨੂੰ ਅਪਡੇਟ ਕਰਨ ਦੀ ਆਖਰੀ ਮਿਤੀ ਉਨੱਤੀ ਫਰਵਰੀ ਰੱਖੀ ਗਈ, ਪਰ ਜੇਕਰ ਤੁਸੀਂ ਇਸ ਮਿਤੀ ਤੱਕ ਆਪਣੇ ਫਾਸਟੈਗ ਦੀ ਕੇ ਵਾਈ ਸੀ ਨੂੰ ਪੂਰਾ ਨਹੀਂ ਕਰਦੇ ਹੋ ਤਾਂ ਤੁਹਾਡੇ ਫਾਸਟੈਗ ਨੂੰ ਭਾਰਤ ਦੇ ਨੈਸ਼ਨਲ ਹਾਈਵੇ ਅਥਾਰਟੀਜ਼ ਦੇ ਵੱਲੋਂ ਅਯੋਗ ਅਤੇ ਬਲੈਕਲਿਸਟ ਕੀਤਾ ਜਾ ਸਕਦਾ ਹੈ। ਅਜਿਹੇ ਦੇ ਵਿੱਚ ਉਨੱਤੀ ਫਰਵਰੀ ਤੋਂ ਪਹਿਲਾਂ ਆਪਣਾ ਫਾਸਟੈਗ ਕੇ ਵਾਈ ਸੀ ਕਰਾਉਣਾ ਬੇਹੱਦ ਜ਼ਰੂਰੀ ਹੈ। ਸੋਸ਼ਲ ਮੀਡੀਆ ਦੀ ਗੱਲ ਕਰ ਲੈਂਦੇ ਹਾਂ, I T ਦੀ ਗੱਲ ਕਰ ਲੈਂਦੇ ਹਾਂ। ਸਰਕਾਰ ਨੇ ਹਾਲ ਹੀ ਦੇ ਵਿੱਚ I T rules, I T ਨਿਯਮਾਂ ਦੇ ਵਿੱਚ ਬਦਲਾਅ ਕੀਤਾ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਐਪਸ ਜਿਵੇਂ ਕਿ ਐਕਸ ਮਤਲਬ ਕਿ ਟਵਿੱਟਰ, Facebook, YouTube ਅਤੇ Instagram ਨੂੰ ਇਹਨਾਂ ਨਿਯਮਾਂ ਦਾ ਪਾਲਣ ਕਰਨਾ ਹੋਵੇਗਾ। ਅਜਿਹੇ ਦੇ ਵਿੱਚ ਜੇਕਰ ਮਾਰਚ ਤੋਂ ਸੋਸ਼ਲ ਮੀਡੀਆ ਦੇ ਉੱਤੇ ਗਲਤ ਤੱਥਾਂ ਵਾਲੀ ਕੋਈ ਵੀ ਖਬਰ ਫੈਲਾਈ ਜਾਂਦੀ, ਯਾਨੀ ਕਿ ਫੇਕ ਖਬਰ, ਬਿਨਾਂ ਸੋਰਸ ਵਾਲੀ ਖਬਰ, ਉਸ ਦੇ ਉੱਤੇ ਜੁਰਮਾਨਾ ਲਗਾਇਆ ਜਾਵੇਗਾ। ਸਰਕਾਰ ਦੀ ਕੋਸ਼ਿਸ਼ ਹੈ ਕਿ ਇਸ ਰਾਹੀਂ ਸੋਸ਼ਲ ਮੀਡੀਆ ਨੂੰ ਸੁਰੱਖਿਅਤ ਬਣਾਇਆ ਜਾ ਸਕੇ। ਬੈਂਕ ਹੋਲੀਡੇ ਦੀ ਗੱਲ ਕਰਦੇ ਆ, ਜਨਤਕ ਅਤੇ ਨਿੱਜੀ ਖੇਤਰ ਦੇ ਬੈਂਕ ਮਾਰਚ ਦੋ ਹਜ਼ਾਰ ਚੌਵੀ ਲਗਭਗ ਬਾਰਾਂ ਦਿਨਾਂ ਦੇ ਲਈ ਬੰਦ ਰਹਿਣਗੇ। ਇਹ ਦੱਸਿਆ ਗਿਆ ਸੀ ਪਹਿਲਾਂ ਵੀ Daily Post Punjabi ਦੇ ਵੱਲੋਂ ਕਿ ਚੌਦਾਂ ਦਿਨ ਪੂਰੇ ਦੇਸ਼ ਭਰ ਦੇ ਵਿੱਚ ਗਿਣੀਆਂ ਗਈਆਂ ਸੀਗੀਆਂ ਕਿ ਕਿੰਨੀਆਂ ਛੁੱਟੀਆਂ ਮਾਰਚ ਦੇ ਵਿੱਚ ਹੋਣਗੀਆਂ ਤੇ ਚੌਦਾਂ ਛੁੱਟੀਆਂ ਗਿਣੀਆਂ ਗਈਆਂ ਸੀ। ਇਸ ਦੇ ਵਿੱਚ ਸ਼ਨੀਵਾਰ ਅਤੇ ਐਤਵਾਰ ਦੀਆਂ ਦੋ ਛੁੱਟੀਆਂ ਵੀ ਸ਼ਾਮਲ ਹਨ। ਦੱਸ ਦਈਏ ਕਿ ਰਿਜ਼ਰਵ ਬੈਂਕ ਵੱਲੋਂ ਜਾਰੀ ਛੁੱਟੀਆਂ ਦੇ ਕੈਲੰਡਰ ਮੁਤਾਬਕ ਗਿਆਰਾਂ ਅਤੇ ਪੱਚੀ ਮਾਰਚ ਨੂੰ ਦੂਜੇ ਅਤੇ ਚੌਥੇ ਸ਼ਨੀਵਾਰ ਨੂੰ ਬੈਂਕ ਬੰਦ ਰਹਿਣਗੇ, ਜਿਸ ਤੋਂ ਇਲਾਵਾ ਪੰਜ, ਬਾਰਾਂ, ਉੱਨੀ ਅਤੇ ਛੱਬੀ ਨੂੰ ਐਤਵਾਰ ਹੋਣ ਕਾਰਨ ਬੈਂਕਾਂ ਵਿੱਚ ਛੁੱਟੀ ਰਹੇਗੀ। ਮਾਰਚ ਤੋਂ ਬਦਲ ਜਾਣਗੇ ਇਹ ਸਾਰੇ ਨਿਯਮ, ਤੁਹਾਡੀ ਜੇਬ ਤੇ ਹੋਵੇਗਾ ਸਿੱਧਾ ਅਸਰ। ਐਲਪੀਜੀ, ਫਾਸਟੈਗ ਤੋਂ ਲੈ ਕੇ ਬੈਂਕ ਵਰਗੀਆਂ ਹਰ ਚੀਜ਼ਾਂ ਦੇ ਵਿੱਚ ਹੋਣ ਜਾ ਰਿਹਾ ਇਹ ਵੱਡਾ ਬਦਲਾਅ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਐਲਪੀਜੀ ਪ੍ਰਾਈਸਿਸ, ਯਾਨੀ ਐਲਪੀਜੀ ਦੀਆਂ ਕੀਮਤਾਂ ਦੀ। ਸਰਕਾਰ ਦੇ ਵੱਲੋਂ ਹਰ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਐਲਪੀਜੀ ਦੀ ਕੀਮਤ ਦੀ ਸਮੀਖਿਆ ਕੀਤੀ ਜਾਂਦੀ ਹੈ ਤੇ ਨਵੀਆਂ ਕੀਮਤਾਂ ਜਾਰੀ ਕੀਤੀਆਂ ਜਾਂਦੀਆਂ ਨੇ। ਦੱਸ ਦਈਏ ਕਿ ਫਰਵਰੀ ਦੀ ਸ਼ੁਰੂਆਤ ਦੇ ਵਿੱਚ ਵੀ ਐਲਪੀਜੀ ਦੀ ਕੀਮਤ ਪਹਿਲਾਂ ਵਾਂਗ ਹੀ ਰੱਖੀ ਗਈ ਸੀ। ਹੁਣ ਆ ਜਾਂਦੇ ਹਾਂ ਫਾਸਟੈਗ ਦੇ ਉੱਪਰ। FASTag National Highway Authorities of India N H A I ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ। ਅਜਿਹੇ ਦੇ ਵਿੱਚ ਜਾਣਨਾ ਜ਼ਰੂਰੀ ਹੈ ਕਿ ਫਾਸਟੈਗ ਦੀ ਕੇ ਵਾਈ ਸੀ ਨੂੰ ਅਪਡੇਟ ਕਰਨ ਦੀ ਆਖਰੀ ਮਿਤੀ ਉਨੱਤੀ ਫਰਵਰੀ ਰੱਖੀ ਗਈ, ਪਰ ਜੇਕਰ ਤੁਸੀਂ ਇਸ ਮਿਤੀ ਤੱਕ ਆਪਣੇ ਫਾਸਟੈਗ ਦੀ ਕੇ ਵਾਈ ਸੀ ਨੂੰ ਪੂਰਾ ਨਹੀਂ ਕਰਦੇ ਹੋ ਤਾਂ ਤੁਹਾਡੇ ਫਾਸਟੈਗ ਨੂੰ ਭਾਰਤ ਦੇ ਨੈਸ਼ਨਲ ਹਾਈਵੇ ਅਥਾਰਟੀਜ਼ ਦੇ ਵੱਲੋਂ ਅਯੋਗ ਅਤੇ ਬਲੈਕਲਿਸਟ ਕੀਤਾ ਜਾ ਸਕਦਾ ਹੈ। ਅਜਿਹੇ ਦੇ ਵਿੱਚ ਉਨੱਤੀ ਫਰਵਰੀ ਤੋਂ ਪਹਿਲਾਂ ਆਪਣਾ ਫਾਸਟੈਗ ਕੇ ਵਾਈ ਸੀ ਕਰਾਉਣਾ ਬੇਹੱਦ ਜ਼ਰੂਰੀ ਹੈ।
ਸੋਸ਼ਲ ਮੀਡੀਆ ਦੀ ਗੱਲ ਕਰ ਲੈਂਦੇ ਹਾਂ, I T ਦੀ ਗੱਲ ਕਰ ਲੈਂਦੇ ਹਾਂ। ਸਰਕਾਰ ਨੇ ਹਾਲ ਹੀ ਦੇ ਵਿੱਚ I T rules, I T ਨਿਯਮਾਂ ਦੇ ਵਿੱਚ ਬਦਲਾਅ ਕੀਤਾ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਐਪਸ ਜਿਵੇਂ ਕਿ X ਮਤਲਬ ਕਿ ਟਵਿੱਟਰ, Facebook, YouTube ਅਤੇ Instagram ਨੂੰ ਇਹਨਾਂ ਨਿਯਮਾਂ ਦਾ ਪਾਲਣ ਕਰਨਾ ਹੋਵੇਗਾ, ਜਿਹਦੇ ਵਿੱਚ ਜੇਕਰ ਮਾਰਚ ਤੋਂ ਸੋਸ਼ਲ ਮੀਡੀਆ ਦੇ ਉੱਤੇ ਗਲਤ ਤੱਥਾਂ ਵਾਲੀ ਕੋਈ ਵੀ ਖਬਰ ਫੈਲਾਈ ਜਾਂਦੀ, ਯਾਨੀ ਕਿ ਫੇਕ ਖਬਰ, ਬਿਨਾਂ ਸੋਰਸ ਵਾਲੀ ਖਬਰ, ਉਸ ਦੇ ਉੱਤੇ ਜੁਰਮਾਨਾ ਲਗਾਇਆ ਜਾਵੇਗਾ। ਸਰਕਾਰ ਦੀ ਕੋਸ਼ਿਸ਼ ਹੈ ਕਿ ਇਸ ਰਾਹੀਂ ਸੋਸ਼ਲ ਮੀਡੀਆ ਨੂੰ ਸੁਰੱਖਿਅਤ ਬਣਾਇਆ ਜਾ ਸਕੇ। ਬੈਂਕ ਹੋਲੀਡੇ ਦੀ ਗੱਲ ਕਰਦੇ ਆ, ਜਨਤਕ ਅਤੇ ਨਿੱਜੀ ਖੇਤਰ ਦੇ ਬੈਂਕ ਮਾਰਚ ਦੋ ਹਜ਼ਾਰ ਚੌਵੀ ਲਗਭਗ ਬਾਰਾਂ ਦਿਨਾਂ ਦੇ ਲਈ ਬੰਦ ਰਹਿਣਗੇ। ਇਹ ਦੱਸਿਆ ਗਿਆ ਸੀ ਪਹਿਲਾਂ ਵੀ Daily Post Punjabi ਦੇ ਵੱਲੋਂ ਕਿ ਚੌਦਾਂ ਦਿਨ ਪੂਰੇ ਦੇਸ਼ ਭਰ ਦੇ ਵਿੱਚ ਗਿਣੀਆਂ ਗਈਆਂ ਸੀਗੀਆਂ ਕਿ ਕਿੰਨੀਆਂ ਛੁੱਟੀਆਂ ਮਾਰਚ ਦੇ ਵਿੱਚ ਹੋਣਗੀਆਂ ਤੇ ਚੌਦਾਂ ਛੁੱਟੀਆਂ ਗਿਣੀਆਂ ਗਈਆਂ ਸੀ। ਇਸ ਦੇ ਵਿੱਚ ਸ਼ਨੀਵਾਰ ਅਤੇ ਐਤਵਾਰ ਦੀਆਂ ਦੋ ਛੁੱਟੀਆਂ ਵੀ ਸ਼ਾਮਲ ਹਨ। ਦੱਸ ਦਈਏ ਕਿ ਰਿਜ਼ਰਵ ਬੈਂਕ ਵੱਲੋਂ ਜਾਰੀ ਛੁੱਟੀਆਂ ਦੇ ਕੈਲੰਡਰ ਮੁਤਾਬਕ ਗਿਆਰਾਂ ਅਤੇ ਪੱਚੀ ਮਾਰਚ ਨੂੰ ਦੂਜੇ ਅਤੇ ਚੌਥੇ ਸ਼ਨੀਵਾਰ ਨੂੰ ਬੈਂਕ ਬੰਦ ਰਹਿਣਗੇ, ਜਿਸ ਤੋਂ ਇਲਾਵਾ ਪੰਜ, ਬਾਰਾਂ, ਉੱਨੀ ਅਤੇ ਛੱਬੀ ਨੂੰ ਐਤਵਾਰ ਹੋਣ ਕਾਰਨ ਬੈਂਕਾਂ ਵਿੱਚ ਛੁੱਟੀ ਰਹੇਗੀ।